ਹਾਂਜੀ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ। ਸੁਹਾਵਾ ਪਿੰਡ ਦੋਸਤੋ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਬਿਲਕੁਲ ਸਰਹਾਲੀ, ਵੱਡੀ ਸਰਹਾਲੀ ਦੋਸਤੋ ਬਿਲਕੁਲ ਨਾਲ ਹੈਗੀ ਆ, ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ। ਤੇ ਤੁਸੀਂ ਜਿਹੜੀ ਵਿਜ਼ਿਟ ਆ ਦੋਸਤੋ ਪਿੰਡ ਸੁਹਾਵੇ ਕਰਨੀ ਹੈਗੀ ਆ, ਠੀਕ ਹੈ ਜੀ। ਵੀਰ ਗੁਰਜੰਟ ਦੇ ਕੋਲੇ ਆਏ ਆ ਤੇ ਪਸ਼ੂ ਦੋਸਤੋ ਅੱਜ ਤੁਹਾਨੂੰ ਆਪਾਂ ਤਿੰਨ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਤਿੰਨੇ ਨਗ ਦੋਸਤੋ ਪੂਰੀ ਡਿਟੇਲ ਜਿਹੜੀ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਤੇ ਜ਼ਿਆਦਾਤਰ ਪਸ਼ੂ ਜਿਹੜੇ ਹੈਗੇ ਆ ਵੀਰ ਗੁਰਜੰਟ ਦੇ ਕੋਲ ਜਿਹੜੇ ਦੋਸਤੋ ਵਹਿੜਾਂ ਦੇ ਵਿੱਚ ਆਉਂਦੇ ਆ, ਠੀਕ ਆ, ਵਹਿੜਾਂ ਜ਼ਿਆਦੀਆਂ ਆਉਂਦੀਆਂ ਨੇ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਪਹਿਲੇ ਵੀ ਬਣਾ ਕੇ ਰੱਖਿਆ ਤੇ ਆਉਣ ਵਾਲੇ ਜਿਹੜੇ ਨੈਕਸਟ ਸਮੇਂ ਦੇ ਵਿੱਚ ਵੀ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੀ, ਠੀਕ ਹੈ ਜੀ। ਅੱਜ ਦੋਸਤੋ ਪੱਚੀ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਅੱਠ ਵਜੇ ਮਾਰਨਿੰਗ ਦਾ ਟਾਈਮ ਆ। ਤੇ ਜਿਹੜਾ ਪਸ਼ੂ ਐਨੀਮਲ ਜਿਹੜਾ ਦੋਸਤੋ ਨਗ ਸੋਇਆ ਸੋਇਆ ਹੁੰਦਾ, ਆਪਾਂ ਹਰ ਵਾਰ ਜਿਹੜੀ ਆ ਜ਼ਰੂਰ ਜ਼ਿਕਰ ਕਰ ਦਈਦਾ ਵੀ ਆਪਦੀ ਤਸੱਲੀ ਆ, ਦੋ ਡੰਗ ਚੁਆਈ ਕਰਕੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਆ। ਆਜੋ ਕਰਦੇ ਆ ਗੱਲਬਾਤ ਵੀਰ ਗੁਰਜੰਟ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਠੀਕ ਠਾਕ ਭਾਜੀ?
ਬਹੁਤ ਵਧੀਆ ਵੀਰੇ, ਹੋਰ ਸੁਣਾਓ?
ਵਧੀਆ ਵਧੀਆ ਜੀ, ਵਧੀਆ, ਕਿਰਪਾ ਜੀ।
ਗੁਰਜੰਟ ਭਾਈ? ਪਸ਼ੂ ਤਕਰੀਬਨ ਇਸੇ ਤਰ੍ਹਾਂ ਵਿਕ ਬੁਕ ਜਾਂਦੇ ਰਹੇ ਆ, ਜਿੱਦਾਂ ਥੋੜਾ ਗੈਪ ਪੈ ਜਾਂਦਾ ਵਿੱਚ ਹਨਾ ਵੀਡੀਓ ਪਾਉਣ ਦਾ, ਬਾਕੀ ਪਸ਼ੂ ਚਲੋ ਆਉਂਦੇ ਰਹਿੰਦੇ ਆ, ਵਿਕਦੇ ਆ।
ਹਾਂਜੀ ਹਾਂਜੀ ਭਾਜੀ, ਆਉਂਦੇ ਜਾਂਦੇ ਤੁਰੇ ਜਾਂਦੇ। ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ,
ਤੇ ਅੱਜ ਆਪਣੇ ਕੋਲ ਵਹਿੜਾਂ ਕਿੰਨੀਆਂ ਜੀ ਵਿਕਾਊ?
ਅੱਜ ਦੋ ਆ ਭਾਜੀ ਆਪਣੇ ਤੋਂ ਵੈੜਾਂ।
ਦੋ ਵਹਿੜਾਂ ਹੀ ਆ, ਠੀਕ ਹੈ ਜੀ।
ਹਾਂਜੀ,
ਦੋਵੇਂ ਵਹਿੜਾਂ ਸੂਈਆਂ ਹੀ ਨੇ?
ਸੂਈਆਂ ਸੂਈਆਂ ਦੋਵੇਂ ਤਾਜ਼ੀਆਂ। ਇੱਕ ਤੇ ਆ ਰਾਤੀ ਸੂਈ ਆ ਗਈ, ਬਾਰਾਂ ਕੁ ਵਜੇ ਸੂਈ ਆ, ਤੜਕੇ ਜੇਰ ਪਾਈ ਚਾਰ ਕੁ ਵਜੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇੱਕ ਬਿਲਕੁਲ ਤਾਜ਼ੀ ਹੈ ਤੇ ਇੱਕ ਜਿਹੜੀ ਉਹ ਚਿੱਟੀ ਵਹਿੜ ਹੈ ਜੀ,
ਉਹ ਵੀ ਤੀਜਾ ਦਿਨ ਸੂਈ ਨੂੰ ਅੱਜ ਜੀ।
ਅੱਜ ਤੀਸਰਾ ਦਿਨ ਹੈ, ਠੀਕ ਹੈ ਜੀ।
ਹਾਂਜੀ
ਸੋ ਬਿਲਕੁਲ ਤਾਜ਼ੀਆਂ ਵਹਿੜਾਂ ਦੋਸਤੋ ਆਪਾਂ ਤੁਹਾਨੂੰ ਦਿਖਾ ਦੇਣੀਆਂ ਨੇ, ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਰ ਤੋਂ ਲੈ ਕੇ। ਅੱਛਾ ਗੁਰਜੰਟ ਵੀਰ, ਪਹਿਲੇ ਨੰਬਰ ਤੇ ਇਥੋਂ ਜਿਹੜੀ ਬਿਲਕੁਲ ਅੱਜ ਤਾਜ਼ੀ ਸੂਈ ਆ, ਇਹਦੇ ਬਾਰੇ ਇਨਫੋਰਮੇਸ਼ਨ ਦੇ ਦਈਏ ਵੀ ਇਹ ਸੂਆ ਕਿੰਨਵਾਂ?
ਹਾਂਜੀ ਹਾਂਜੀ। ਇਹ ਭਾਜੀ ਦੂਸਰਾ ਮੰਨ ਲਓ, ਤੀਸਰਾ ਮੰਨ ਲਓ, ਘਰ ਵਾਲੇ ਦੂਸਰਾ ਆਂਦੇ ਸੀ, ਤੀਸਰਾ ਕਰਕੇ ਆਪਾਂ ਲਈ ਆ।
ਹਾਂਜੀ ਹਾਂਜੀ, ਠੀਕ ਹੈ ਜੀ
ਤੇ ਰਾਤੀ ਸੂਈ ਆ ਭਾਜੀ। ਦੁੱਧ ਆਪਾਂ ਫਾਰਮ ਚੋਂ ਵੱਛੀ ਲਈ, ਆਪਾਂ ਵੀਡੀਓ ਬਣਾਈ ਆ, ਤੇ ਦੁੱਧ ਵੀਹ ਲੀਟਰ ਚਵਾਦੀ ਆ ਇਹ।
ਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ,
ਸੂਆ ਦੋਸਤੋ ਦੂਜਾ ਮੰਨ ਕੇ ਵੀਰਾਂ ਦਾ ਖਰੀਦੀ ਆ ਤੇ ਵੀਹ ਕੁ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਆ, ਠੀਕ ਆ ਜੀ, ਪਹਿਲੇ ਸੂਬਿਆਂ ਨੂੰ ਵੇਖਦੇ ਹੋਏ।
ਮਗਰ ਵੱਛੀ ਜੀ।
ਸੋ ਅੱਜ ਜੀ ਅੱਜ ਦੀ ਗੱਲ ਕਰ ਲਈਏ ਤਾਂ ਬਿਲਕੁਲ ਅੱਜ ਮਾਰਨਿੰਗ ਸੂਈ ਆ, ਠੀਕ ਆ ਜੀ। ਜੇਰ ਪ੍ਰੋਪਰ ਪੈ ਗਈ ਆ, ਮਗਰ ਬੱਚਾ ਵੱਛੀ ਹੈ ਜੀ, ਆਹ ਵੱਛੀ ਹੈ ਜੀ।
ਹਾਂਜੀ, ਵੱਛੀ ਆ ਜੀ। ਹਾਂਜੀ, ਬਾਕੀ ਵੇਖੋ ਵੈੜ ਦਾ ਕੱਦ ਵੇਖੋ ਜੀ, ਬਹੁਤ ਟੌਪ ਦਾ ਕੱਦ ਆ ਜੀ।
ਵੇਖੋ ਹਾਈਟ ਕੱਦ ਦੀ ਫੁੱਲ ਬਟਾ ਫੁੱਲ ਵੱਡੀ ਆ, ਠੀਕ ਆ ਜੀ, ਫੁੱਲ ਵੱਡੀ ਹਾਈਟ ਕੱਦ ਦੀ ਆ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਵੈਸੇ ਹੁਣ ਨਾਰਮਲੀ ਚਲੋ ਸੂਹ ਦੇ ਵਿੱਚ ਆ ਤੇ ਨਾਰਮਲੀ ਭਲਾਂ ਤੁਹਾਨੂੰ ਨਜ਼ਰ ਆਉਣਗੀਆਂ।
ਆ ਲੱਪਾ ਲੁੱਪਾ ਲਗਾ ਕਰਕੇ।
ਹਾਈਟ ਕੱਦ ਫੁੱਲ ਵੱਡੀ ਹੈ, ਠੀਕ ਹੈ ਜੀ। ਜਿੱਦਾਂ ਆਪਾਂ ਨਾਰਮਲੀ ਐਚ ਐਫ ਵੈੜ ਦੇਖਦੇ ਹਾਂ, ਫਾਰਮ ਵਾਲੀ ਵੈੜ ਦੇਖਦੇ ਹਾਂ, ਉਦਾਂ ਦੀ ਵੈੜ ਜਿਹੜੀ ਆ ਦੋਸਤੋ ਹੈਗੀ ਹੈ, ਪੂਰੀ ਬਰੀਡ ਦੇ ਵਿੱਚ ਆ, ਠੀਕ ਆ। ਸੋ ਆਰਡਰ ਕੁਆਲਿਟੀ ਆਹ ਦੇਖ ਸਕਦੇ ਹੋ, ਠੀਕ ਆ ਜੀ। ਤੇ ਅੱਜ ਹੀ ਸੂਈ ਹੈ ਦੋਸਤੋ, ਜੇਰ ਪ੍ਰੋਪਰ ਪੈ ਗਈ ਆ, ਠੀਕ ਹੈ। ਅੱਛਾ ਗੁਰਜੰਟ ਵੀਰ, ਕੁਝ ਚਵਾਈ ਕੀਤੀ ਹੈ ਬੌਲੇ ਦੇ ਵਿੱਚ?
ਹਾਂਜੀ ਹਾਂਜੀ ਭਾਜੀ ਕੀਤੀ ਆ, ਤਿੰਨ ਚਾਰ ਕਿਲੋ ਕੱਢਿਆ ਜੀ।
ਤਿੰਨ ਚਾਰ ਕੁ ਕਿਲੋ ਜਿਹੜਾ ਦੋਸਤੋ ਬੌਲਾ ਕੱਢਿਆ, ਠੀਕ ਹੈ।
ਬੱਚਾ ਚੰਗਾ ਆ ਤੇ।
ਤੇ ਆਹ ਦੇਖੋ
ਬਾਕੀ ਭਾਜੀ ਕਹਿਣ ਦੀਆਂ ਗੱਲਾਂ ਨਹੀਂ, ਲਈ ਵੀ ਆਪਾਂ ਫਾਰਮ ਚੋਂ ਆ ਜੀ।
ਅੱਛਾ ਜੀ, ਲਓ ਜੀ, ਫਾਰਮ ਦੇ ਵਿੱਚੋਂ ਜਿਹੜੀ ਦੋਸਤੋ ਇਹ ਵੈੜ ਖਰੀਦੀ ਆ, ਠੀਕ ਆ, ਤੇ ਪੂਰੀ ਜਾਤ ਪਾਤ ਵਾਲੀ ਆ, ਫੁੱਲ ਬਟਾ ਫੁੱਲ ਬਰੀਡ ਆ, ਹਾਈਟ ਕੱਦ ਪੂਰਾ ਵੱਡਾ।
ਹਾਂਜੀ।
ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਇੱਕ ਵਾਰੀ ਥਣ ਲੇਵਾ ਤੁਹਾਨੂੰ ਬਿਲਕੁਲ ਕੋਲੋਂ ਨਜ਼ਦੀਕੀ ਤੋਂ ਆ ਦਿਖਾ ਦਿੰਨੇ ਆ। ਆ ਬੈਕ ਸਾਈਡ ਤੋਂ ਤੁਸੀਂ ਥਣ ਵੇਖ ਕੇ ਚੈੱਕ ਕਰੋ ਜੀ, ਮਗਰਲੇ ਥਣ। ਤੇ ਇੱਕ
ਬਾਕੀ ਮੈਨੂੰ ਚੇਤਾ ਭੁੱਲ ਗਿਆ ਵਾ, ਵੱਛੀ ਦਾ ਸੀਮਨ ਚੰਗਾ ਦੱਸਣ ਦਿਆ ਸੀ ਕੋਈ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਵੱਛੀ ਜਿਹੜੀ
ਉਹ ਆਂਦੇ ਸੀ ਵੀ ਜੇ ਮਤਲਬ ਬੱਚਾ ਜਿਹੜਾ ਵੀ ਉਹ ਚੰਗੇ ਸੀਮਨ ਦਾ ਵਾ, ਤੇ ਵੱਛੀ ਬਹੁਤ ਟੌਪ ਦੀ ਆ ਜੀ।
ਆ ਨਹੀਂ ਬਿਲਕੁਲ ਨਹੀਂ, ਚੰਗਾ ਸੀਮਨ ਹੀ ਰਖਵਾਇਆ ਹੋਇਆ ਲੱਗਦਾ, ਠੀਕ ਆ।
ਕੰਨ ਵੇਖੋ ਕਿੱਡਾ ਛੋਟਾ ਛੋਟਾ,
ਬੱਚਾ ਜਿਹੜਾ ਮਗਰ ਫੀਮੇਲ ਕਾਫ ਆ ਦੋਸਤੋ, ਆ ਤੁਸੀਂ ਵੇਖ ਸਕਦੇ, ਠੀਕ ਆ, ਠੀਕ ਆ। ਤੇ ਬਾਕੀ ਗੁਰਜੰਟ ਵੀਰ, ਚਵਾਈ ਕਿੱਦਾਂ ਨਿਕਲੀ ਆ?
ਬਿਲਕੁਲ ਸਾਫ ਨਿਕਲੀ ਜੀ ਸੈੱਟ ਆ।
ਸਾਫ਼ ਹੈ ਚਵਾਈ ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਪਹਿਲਾਂ ਵੀ ਫਾਰਮ ਦੇ ਪਿੱਛੇ ਹੱਥੀਂ ਚਵਾਈ ਕਰਦੇ ਰਹੇ ਨੇ?
ਨਹੀਂ ਭਾਜੀ, ਉਹ ਮਸ਼ੀਨ ਤੇ ਆਪਣੇ ਤੇ ਹੱਥੀਂ ਕੀਤੀ, ਬਹੁਤ ਵਧੀਆ ਚਵਾਈ ਕਰਾਈ ਆ ਜੀ। ਉਹ ਤਾਂ ਮਸ਼ੀਨ ਤੇ ਕਰਦੇ ਰਹੇ ਸੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਦੇਖੋ ਜੀ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਬਿਲਕੁਲ ਮੁੱਠੀ ਥਣ ਆ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਵੀਰ ਆ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਤੇ ਚਵਾਈ ਵੀਰਾਂ ਦਾ ਵੀ ਇੱਕ ਨੰਬਰ ਆ, ਠੀਕ ਆ। ਤੇ ਗੁਰਜੰਟ ਵੀਰ, ਕੀ ਮੁੱਲ ਕਰਦੇ ਦਾ ਰਹੂਗਾ, ਕੀ ਲੈਣ ਦੇਣ
ਮੁੱਲ ਤੇ ਭਾਜੀ ਮੰਗਣ ਨੂੰ ਸੱਠ ਮੰਗਦੇ ਆ, ਛਪੰਜਾ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਆ? ਛਪੰਜਾ ਦੀ,
ਹਾਂਜੀ, ਬਾਕੀ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਆਊ।
ਠੀਕ ਆ ਜੀ। ਛਪੰਜਾ ਹਜ਼ਾਰ ਜਿਹੜਾ ਦੋਸਤੋ ਲੈ ਤੇ ਆ, ਠੀਕ ਆ ਜੀ। ਡਿਮਾਂਡ ਸੱਠ ਹਜ਼ਾਰ, ਠੀਕ ਆ।
ਹਾਂਜੀ, ਦੁੱਧ ਵੀ ਬਾਹਰ ਚਵਾਈ ਜਾਊਗੀ ਜੀ।
ਡਿਮਾਂਡ ਸੱਠ ਹਜ਼ਾਰ ਆ, ਲੈਣ ਦੇਣ ਜਿਹੜਾ ਛਪੰਜਾ ਹਜ਼ਾਰ, ਉਹਦੇ ਚੋਂ ਵੀ ਜਿਹੜਾ ਮਾਨਤਾ ਨਾਲ ਮੌਕੇ ਤੇ ਜ਼ਰੂਰ ਕੀਤਾ ਜਾਊਗਾ ਛਪੰਜਾ ਹਜ਼ਾਰ ਦੇ ਵਿੱਚੋਂ। ਸੋ ਬਿਲਕੁਲ ਤੁਸੀਂ ਆਪਦੀ ਰਾਏ ਬਣਾ ਸਕਦੇ ਜੇ, ਆਪਦੀ ਸਮਝ ਨਾਲ ਪਸ਼ੂ ਖਰੀਦ ਸਕਦੇ ਜੇ। ਹਾਈਟ ਕੱਦ ਵੱਡਾ ਤੇ ਵੈੜ ਤੁਹਾਨੂੰ ਪਸੰਦ ਆਊਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਨੈਕਸਟ ਜਿਹੜੀ ਅਗਲੀ ਵੈੜ ਤੁਹਾਨੂੰ ਦਿਖਾਉਣੀ ਆ, ਇਹ ਬਿਲਕੁਲ ਜਿਹੜੀ ਦੋਸਤੋ ਡੱਬੀ ਵੈੜ ਆ, ਠੀਕ ਆ।
ਇਹ ਤੇ ਭਾਜੀ ਵੈੜ ਕਬੂਤਰੀ ਦਾ ਬੱਚਾ, ਇਹਦੀਆਂ ਜਿੰਨੀਆਂ ਸਿਫਤਾਂ ਕਰ ਲਓ ਹੁੰਦੀਆਂ ਥੋੜੀਆਂ ਜੀ।
ਅੱਛਾ ਜੀ, ਲੈ ਵੀ ਕਿੰਨਵਾਂ ਸੂਆ ਸੂਈ ਹੈ ਗੁਰਜੰਟ ਬਾਈ ਇਹ?
ਹਾਂਜੀ। ਇਹ ਭਾਜੀ ਦੂਸਰਾ ਸੂਆ ਸੂਈ ਆ ਜੀ।
ਦੂਸਰਾ।
ਹਾਂਜੀ।
ਦਿਨ ਇਹਨੂੰ ਉਹ ਕਿੰਨੇ ਕੁ, ਤੀਜਾ ਦਿਨ ਅੱਜ?
ਅੱਜ ਤੀਜਾ ਦਿਨ ਆ ਜੀ।
ਠੀਕ ਆ ਜੀ, ਤੀਜਾ ਦਿਨ।
ਹਾਂਜੀ।
ਮਗਰ ਬੱਚਾ ਇਹਨੇ ਬੱਚਾ ਮਗਰ ਇਹਦੇ ਵੱਛੀ ਆ।
ਵੱਛੀ ਆ ਜੀ, ਵੱਛੀ ਆ ਜੀ। ਹਾਂਜੀ, ਵੱਛੀ ਬਹੁਤ ਬਰੇਡ ਵਾਲੀ ਇਹਦੇ ਮਗਰ ਵੀ।
ਲਓ ਵੀ ਇਹਦੇ ਹੂੰ ਮਗਰ ਬਰੀਡ ਵਾਲੀ ਪੂਰੀ ਵੱਛੀ ਆ।
ਹਾਂਜੀ।
ਆਪ ਦੋਸਤੋ ਦੂਜਾ ਸੂਆ ਸੂਈ ਆ, ਠੀਕ ਆ। ਬਿਲਕੁਲ ਵੈੜ ਤੁਸੀਂ ਵੇਖ ਸਕਦੇ ਜੀ, ਹਾਈਟ ਕੱਦ ਵੀ ਸੋਹਣਾ ਹੈ, ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। ਅਡਰ ਕੁਆਲਿਟੀ ਚੰਗੀ ਆ। ਅੱਜ ਤੀਸਰੇ ਦਿਨ ਦੇ ਵਿੱਚ ਕਿੰਨਾ ਕੁ ਕਾਊਂਟ ਕੀਤਾ ਜੀ ਬੌਲਾ?
ਭਾਜੀ ਤੀਸਰੇ ਦਿਨ ਚ ਪੰਦਰਾਂ ਸੋਲਾਂ ਲੀਟਰ ਬੋਲਾ ਚੁੱਕੀ ਫਿਰਦੀ ਜੀ ਅੱਜ।
ਸਟਾਰਟਿੰਗ ਚੰਗੀ ਫਿਰ ਹੈ।
ਹਾਂਜੀ।
ਸੋ ਸਟਾਰਟਿੰਗ ਚੰਗੀ ਹੈ ਦੋਸਤੋ। ਅਡਰ ਕੁਆਲਿਟੀ ਇੱਕ ਵਾਰੀ ਆ ਤੁਹਾਨੂੰ ਦਿਖਾਵਾਂਗੇ ਆਪਾਂ, ਆ ਕਰੋ ਚੈੱਕ। ਅਡਰ ਕੁਆਲਿਟੀ ਕਾਫੀ ਬੈਸਟ ਆ, ਬਿਲਕੁਲ ਬੇਨ ਕਾਫੀ ਸੋਹਣੀ ਆ, ਮਿਲਕ ਬੇਨ ਕਾਫੀ ਮੋਟੀ ਦਿਖਾਈ ਦੇ ਰਹੀ ਆ ਦੋਨੋਂ ਸਾਈਡ ਤੋਂ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਦੀ ਕੁਆਲਿਟੀ ਕਾਫੀ ਸੋਹਣੀ ਆ। ਪਸ਼ੂ ਜਿਹੜੇ ਦੋਸਤੋ ਇਸੇ ਤਰ੍ਹਾਂ ਚੰਗੇ ਕੁਆਲਿਟੀ ਦੇ ਆਉਂਦੇ ਆ, ਠੀਕ ਆ ਜੀ। ਬੇਸ਼ੱਕ ਵਹਿੜਾਂ ਦੇ ਵਿੱਚ ਹੀ ਨਗ ਜ਼ਿਆਦੇ ਹੁੰਦੇ ਆ, ਪਰ ਕੁਆਲਿਟੀ ਚੰਗੀ ਹੁੰਦੀ ਆ, ਠੀਕ ਆ ਜੀ। ਤੇ ਰੇਟ ਵੀ ਪਹਿਲੀ ਗੱਲ ਵੀ ਵਾਜਬ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ। ਸੋ ਬਾਕੀ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਦੋ ਟਾਈਮ ਚੁਵਾਈ ਕਰਕੇ, ਕਿਉਂਕਿ ਪਸ਼ੂ ਦੋਨੋਂ ਜਿਹੜੇ ਆ ਸੂਏ ਸਵਾਏ ਆ।
ਠੀਕ ਆ, ਠੀਕ ਆ, ਉਹ ਦਿਖਾਉਣੇ ਗੁਰਜੰਟ ਬਾਈ ਕਿੰਨਾ ਕੁ ਦੂਜਾ ਦੁੱਧ ਚਵਾਉਣ ਦੀ ਸੰਭਾਵਨਾ ਹੈਗੀ ਇਹਦੀ?
ਭਾਜੀ ਘਰ ਵਾਲੇ ਤੇਈ ਚੌਵੀ ਲੀਟਰ ਦੀ ਗਾਰੰਟੀ ਦਿੰਦੇ, ਆਪਾਂ ਬਾਈ ਤੇਈ ਦੀ ਲਾ ਦਿੰਦੇ।
ਠੀਕ ਹੈ ਜੀ। ਆ ਜਿੱਦਾਂ ਕਿ ਸਟਾਰਟਿੰਗ ਤੁਸੀਂ ਦੱਸਤਾ ਵੀ ਹੁਣ ਵਧੀਆ ਹੈਗੀ, ਪੰਦਰਾਂ ਸੋਲਾਂ ਲੀਟਰ ਦੀ ਸਟਾਰਟਿੰਗ ਆ ਤੇ ਉਮੀਦ ਕਰ ਸਕਦੇ ਹਨਾ।
ਆਹੋ ਹਾਂਜੀ ਹਾਂਜੀ ਹਾਂਜੀ।
ਤੇ ਮਗਰ ਬੱਚਾ ਜਿਹੜਾ ਇਹਦੇ ਫੀਮੇਲ ਕਾਫ ਆ, ਮਗਰ ਬੱਚਾ ਆਹ ਦੇਖਿਓ ਜਰਾ ਵੀ।
ਫੀਮੇਲ ਫੀਮੇਲ ਬਹੁਤ ਟੌਪ ਦੀ ਭਾਜੀ, ਵੇਖੋ ਹਰ ਬੱਚੇ ਲਾਗੇ ਲਾਗ ਬੰਨੀ ਦੇ, ਨਾੜੂ ਜਿਹਾ ਟੁੱਟ ਗਿਆ ਨਾ।
ਹੂੰ ਲਓ ਜੀ, ਅੱਜ ਦਿਨ ਵੈਸੇ ਤੀਜਾ ਹੈ, ਠੀਕ ਹੈ।
ਤੀਜਾ ਤੀਜਾ ਦੇਣਾ ਜੀ ਭਾਜੀ,
ਤੇ ਬੱਚੇ ਵੀਰਾਂ ਤਾਂ ਬਿਲਕੁਲ ਲਾਗੇ ਬਣਨ ਕਰਕੇ ਨਾੜੂ ਜਿਹੜਾ ਦੋਸਤੋ ਬਿਲਕੁਲ ਬੱਚੇ ਇੱਕ ਦੂਜੇ ਨਾਲ ਜਿਹੜਾ ਆਹ ਤੁਸੀਂ ਵੇਖ
ਇਹ ਚੁੰਗਦੇ ਰਹਿੰਦੇ ਜੀ। ਆਵੇ ਇਹਦਾ ਤਾਜੀ ਦਾ ਇਹਦਾ ਵੀ ਟੁੱਟਾ ਇਹ ਨਾ, ਇੱਕ ਦੂਜੇ ਨੂੰ ਚੁੰਗਦੇ ਰਹਿੰਦੇ ਆ, ਮੁੜ ਕੇ ਹਾਰ ਕੇ ਮੈਂ ਆਹ ਬੰਨਿਆ ਕੱਪੜਾ, ਆਹੋ ਇਹਦਾ ਵੀ ਟੁੱਟ ਗਿਆ।
ਆਹ ਆ ਮੂੰਹ ਮਾ ਮਾਰ ਦਿੰਦੇ ਬੱਚੇ। ਲਓ ਜੀ, ਪਹਿਲੇ ਨੰਬਰ ਦੀ ਵੱਛੀ ਵੈੜ ਦੇ ਥੱਲੇ ਆ ਵੱਛੀ ਆ ਪਹਿਲੇ ਨੰਬਰ ਦੀ।
ਹਾਂਜੀ,
ਸੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ ਪੰਦਰਾਂ ਸੋਲਾਂ ਕਿਲੋ ਬੌਲੇ ਤੇ ਆ, ਉਹਦੇ ਮਗਰ ਜਿਹੜੀ ਦੋਸਤੋ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ ਆ ਵੱਛੀ ਹੈਗੀ, ਠੀਕ ਹੈ। ਚੰਗੇ ਸੀਮਨ ਦੀ ਵੱਛੀ ਜਾਪਦੀ ਆ, ਠੀਕ ਹੈ ਜੀ। ਤੇ ਮੁੱਲ ਗੁਰਜੰਟ ਕਿੰਨਾ ਦੱਸਤਾ ਸੀ ਲੈ ਤੇ
ਮੁੱਲ ਭਾਜੀ ਸੱਠ ਕਰਦੇ ਇਹਦਾ।
ਇਹਦਾ? ਸੱਠ।
ਹਾਂਜੀ, ਹਜ਼ਾਰ ਦੋ ਹਜ਼ਾਰ ਰੁਪਈਆ ਮਾਨਦਾਨ ਕਰਾਂਗੇ ਜਿਹੜਾ ਵੀਰ ਭਰਾ ਆਊ।
ਹਾਂ ਨਾ ਅਠਵੰਜਾ ਅਠਵੰਜਾ ਦੇ ਘਰ ਚ।
ਹਾਂਜੀ, ਬਾਕੀ ਇਹੋ ਜਿਹੀ ਵੈੜ ਕਿਸੇ ਹੋਰ ਚੰਗੇ ਖਿਡਾਰੀ ਤੋਂ ਹੁੰਦੀ ਤੇ ਸੱਤਰ ਪਝੱਤਰ ਮੁੱਲ ਕਰਨਾ ਹੈ, ਆਪਾਂ ਨੇ ਮੁੱਲ ਹੀ ਜਾਇਜ਼ ਕੀਤਾ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸੋ ਵੈੜ ਦੋਸਤੋ ਚੰਗੀ ਆ, ਅਠਵੰਜਾ ਹਜ਼ਾਰ ਦੇ ਵਿੱਚ ਹਾਂ ਨਾ ਜਿਹੜੀ ਹੈਗੀ ਗੱਲਬਾਤ, ਸੱਠ ਹਜ਼ਾਰ ਡਿਮਾਂਡ ਕੀਤੀ ਵੀਰ ਨੇ। ਬਾਕੀ ਆਰਡਰ ਕੁਆਲਿਟੀ ਚੰਗੀ ਆ, ਥਣ ਥੁਣ ਪੂਰਾ ਜਿਹੜਾ ਦੋਸਤੋ ਮੁੱਠੀ ਥਾਣਾ, ਠੀਕ ਹੈ ਜੀ, ਹੱਥੀ ਚਵਾਈ ਥਾਣਾ। ਤੇ ਬਾਕੀ ਦੁੱਧ ਜਿਹੜੀ ਵੈੜ ਦੋਸਤੋ ਵੀਹ ਤੋਂ ਪਲੱਸ ਚੰਗੀ ਸੇਵਾ ਤੇ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਜੀ।
ਵੈੜ ਦੀ ਬੋਥੀ ਬਾਥੀ ਵੇਖੋ, ਬਰੀਡ ਵੇਖੋ ਭਾਜੀ।
ਆਹ ਦੇਖੋ ਜੀ। ਹਾਂਜੀ ਦੋਸਤੋ, ਇੱਕ ਵੀਰ ਗੁਰਜੰਟ ਹੋਰਾਂ ਦੇ ਕੋਲ ਇੱਕ ਹੋਰ ਵੈੜ ਆ, ਇਹਦੀ ਵੀ ਆਪਾਂ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਅੱਛਾ ਗੁਰਜੰਟ ਵੀਰ, ਕੀ ਡਿਟੇਲ ਆ ਇਸ ਵੈੜ ਦੀ?
ਇਹ ਭਾਜੀ ਪਹਿਲਾ ਸੂਆ ਸੂਈ ਆ ਕੇ ਵੈੜ।
ਪਹਿਲਾ ਸੂਆ।
ਹਾਂਜੀ, ਆਪਣੇ ਵੀਰ ਭਰਾ ਯਾਰ ਦੋਸਤੀ ਆ ਤੇ ਉਹਨਾਂ ਦੇ ਘਰੇ ਆ ਵੈੜ।
ਹਾਂਜੀ, ਤੇ ਪਹਿਲਣ ਸੂਈ ਆ, ਦਿਨ ਕਿੰਨੇ ਕੁ ਹੋ ਗਏ ਇਹਨੂੰ ਗੁਰਜੰਟ?
ਹਾਂਜੀ, ਇਹ ਭਾਜੀ ਪਹਿਲਾਂ ਸੂਈ ਇਹਨੂੰ ਭਾਜੀ ਹੋ ਗਏ ਜੇ ਪੰਜੀ ਛੱਬੀ ਦਿਨ ਹੋ ਗਏ ਹੋਣੇ ਸੂਈ ਨੂੰ।
ਪੱਚੀ ਤੋਂ ਛੱਬੀ ਕੁ ਦਿਨ ਦਾ ਜਿਹੜਾ ਭਰਾਵੋ ਸਮਾਂ ਹੋ ਗਿਆ। ਤੇ ਆਹ ਮੇਲ ਆ ਗਿਆ ਜੀ ਮਗਰ, ਇਹ ਮਗਰ ਬੱਚਾ ਹੈ, ਠੀਕ ਆ, ਬੱਚਾ ਹੈ, ਪੱਚੀ ਛੱਬੀ ਕੁ ਦਿਨ ਦਾ ਸੂਆ ਤੁਸੀਂ ਮੰਨ ਲਿਓ ਜੀ।
ਮੇਲ ਮੇਲ
ਤੇ ਗੁਰਜੰਟ ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਭਾਜੀ ਬਾਰਾਂ ਲੀਟਰਾਂ ਦਾ ਸੀ, ਤੁਸੀਂ ਗਿਆਰਾਂ ਲਾ ਕੇ ਚਲੋ। ਚਲੋ ਇੱਕ ਅੱਧੇ ਲੀਟਰ ਦਾ ਹੋ ਜਾਂਦਾ ਘੱਟ ਵੱਧ, ਆਪਣੇ ਕਿਹੜੇ ਘਰ ਦੀ ਚੋਈ ਆ।
ਠੀਕ ਹੈ ਜੀ, ਲਿਆਓ ਜੀ ਖੋਲ ਕੇ ਤੋਰ ਦਿਓ। ਠੀਕ ਹੈ ਜੀ, ਬਾਰਾਂ ਕੁ ਲੀਟਰ ਦੋਸਤੋ ਵੀਰਾਂ ਦਾ ਵੀ ਚਲੋ ਘਰ ਦਾ ਜਿਹੜਾ ਘਰੇਲੂ ਆ ਬਾਰਾਂ ਕਾ, ਪਰ ਗਿਆਰਾਂ ਲੀਟਰ ਕੋਈ ਮੰਨ ਕੇ ਵੀਰ ਸੌਦਾ ਕਰ ਲੇ। ਬਾਕੀ ਵਹਿੜ ਪੂਰੀ ਆ, ਵੱਛੀ ਪੂਰੀ ਆ, ਜਾਤ ਵਾਲੀ ਆ, ਪੂਰੀ ਬਰੀਡ ਵਾਲੀ ਆ। ਸੋ ਤੁਹਾਨੂੰ ਪੂਰੀ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਦਿੰਦੇ ਦੋਸਤੋ ਤੋਰ ਕੇ, ਠੀਕ ਆ।
ਇਹ ਰਾਣੀ ਤੋਰ ਦੇ।
ਆਹ ਦੇਖੋ ਜਰਾ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਆਹ ਲਓ ਜੀ,
ਉਹ ਖਲੋ ਜਾ
ਆਹ ਦੇਖੋ, ਕੋਈ ਨਹੀਂ ਕੋਈ ਨਹੀਂ, ਆਹ ਲਿਆਓ ਘੁਮਾ ਦਿਓ ਜੀ ਇਹਨੂੰ। ਸੋ ਬਾਕੀ ਥਣ ਲੇਵਾ ਜਿਹੜਾ ਬਿਲਕੁਲ ਤੁਸੀਂ ਆਹ ਵੇਖ ਲਓ ਜੀ, ਠੀਕ ਆ।
ਆ ਦੂਰੀਆਂ ਪੈ ਗਈਆਂ ਜੀ ਥੱਲੇ।
ਥਣ ਲੇਵਾ ਤੁਸੀਂ ਦੇਖ ਲਓ, ਆਹ ਦੋ ਇਧਰ ਚੁੰਘਣ ਲੱਗ ਪਏ, ਐਨੂੰ ਕਰ ਲਿਓ, ਠੀਕ ਹੈ।
ਲੈ ਜਾ ਭਾਊ, ਲੈ ਜਾ।
ਲਿਆਓ ਜੀ ਪਾਉ, ਮੋੜ ਦਿਓ, ਲੈ ਜਾਓ ਉਹਨੂੰ।
ਠੀਕ ਹੈ ਜੀ। ਵੱਛੀ ਦੋਸਤੋ ਪਹਿਲਾ ਸੂਆ ਸੂਈ ਆ, ਠੀਕ ਆ ਜੀ। ਰਿਕਾਰਡ ਜਿਹੜਾ ਦੁੱਧ ਦਾ ਹਜੇ ਫਿਲਹਾਲ ਪੱਚੀ ਛੱਬੀ ਦਿਨਾਂ ਦੀ ਸੂਈ ਦੇ ਥੱਲੇ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਕਿਲੋ ਹਾਜ਼ਰ ਦੁੱਧ, ਠੀਕ ਹੈ।
ਇੱਕ ਮਿੰਟ ਡੱਕ ਲਿਓ, ਇੱਧਰ ਆਇਓ ਮਾੜਾ ਜਿਹਾ ਆਇਓ।
ਹਾਂਜੀ,
ਐ ਸਮਝੋ ਭਾਜੀ ਧਾਰਾਂ ਪੰਦਰਾਂ ਸੋਲਾਂ ਪੰਦਰਾਂ ਦੇ ਘੱਟ ਆ, ਅੱਧਾ ਲਾ ਕੇ ਚਲੋ ਤੁਸੀਂ ਆਪਾਂ।
ਅੱਛਾ ਜੀ, ਅੱਧਾ ਥਣ ਫਿਰ, ਅੱਧਾ ਥਣ ਜਿਹੜਾ ਦੋਸਤੋ ਅਗਲਾ ਥਣ ਹੈ, ਅੱਧਾ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ।
ਹਾਂਜੀ,
ਅੱਧਾ ਥਾਣਾ ਅਗਲਾ ਥਣ ਜਿਹੜਾ ਬਹਿਣੀ ਤੋਂ, ਠੀਕ ਹੈ ਜੀ। ਮਗਰਲੇ ਥਣ ਪ੍ਰੋਪਰ ਇੱਕ ਸਾਰ ਬਰਾਬਰ ਆ, ਠੀਕ ਹੈ ਜੀ। ਗੁਰਜੰਟ ਮਗਰਲੇ ਬਿਲਕੁਲ ਓਕੇ ਆ, ਠੀਕ ਆ।
ਮਗਰਲੇ ਬਿਲਕੁਲ ਓਕੇ ਭਾਜੀ।
ਮਗਰਲਿਆਂ ਦਾ ਵਰਾਜ ਦਾ ਦੋਸਤੋ ਇੱਕੋ ਜਿਹੀਆਂ ਧਾਰਾਂ ਨੇ, ਅਗਲੇ ਥਾਣਾਂ ਦੀਆਂ ਜਿਹੜੀਆਂ ਧਾਰਾਂ ਨੇ ਉਹ ਅੱਧੀਆਂ ਹੈਗੀਆਂ ਨੇ, ਉਲਟ ਬਹਿਣੀ ਵਾਲੇ ਥਣ ਜੇਕਰ ਆਪਾਂ ਦੋਸਤੋ ਤੁਲਨਾ ਕਰੀਏ ਤੇ, ਠੀਕ ਆ। ਤੇ ਆਹ ਜਿਹੜੀ ਵੈੜ ਹੈਗੀ ਆ, ਤੇ ਗੁਰਜੰਟ ਮੁੱਲ ਕਿੰਨਾ ਕਰਦੇ ਆ ਇਹਦਾ?
ਮੁੱਲ ਭਾਜੀ ਜੇ ਤੇ ਵੈੜ ਦਾ ਥਣ ਦੀ ਬਾਜੜਾ ਹੁੰਦੀ ਵੈੜ ਤੇ ਪੰਜਾਹ ਪਚਵੰਜਾ ਹਜ਼ਾਰ ਦੀ, ਹੁਣ ਆਪਾਂ ਉਨੱਤੀ ਹਜ਼ਾਰ ਰੁਪਈਆ ਮੁੱਲ ਕਰ ਦਿੰਦੇ ਆ।
ਹਾਂਜੀ ਹਾਂਜੀ, ਉਨੱਤੀ।
ਹਾਂਜੀ, ਬਾਕੀ ਆਂਦੇ ਮਸ਼ੀਨ ਤੇ ਚਾਹੁੰਦੇ ਆਂਦੇ ਵੀ ਮਿੰਟ ਕ ਪਹਿਲੋਂ ਮਸ਼ੀਨ ਉਹ ਥਣ ਚੋਂ ਲੱਥ ਜਾਂਦੀ ਆ, ਵੀ ਪੰਦਰਾਂ ਧਾਰਾਂ ਘੱਟ ਆ, ਆਪਾਂ ਅੱਧਾ ਲਾ ਕੇ ਚੱਲੀਏ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਅੱਧਾ ਥਣ ਦੋਸਤੋ ਤੁਸੀਂ ਗਿਣਤੀ ਕਰ ਲਿਓ, ਠੀਕ ਆ, ਵੀ ਅੱਧੇ ਥਣ, ਕਿਉਂਕਿ ਮਸ਼ੀਨੀ ਚਵਾਈ ਹੁੰਦੀ ਆ, ਇਸ ਕਰਕੇ ਆਪਾਂ ਚਲੋ ਐਸਟੀਮੇਟ ਇੱਕ ਆਈਡੀਆ ਹੈ ਵੀ ਪੰਦਰਾਂ ਕੁ ਧਾਰਾਂ ਘੱਟ ਆ, ਠੀਕ ਆ।
ਉਹ ਬੰਦ ਕੋਈ ਜੀ,
ਤੇ ਕੋਈ ਵੀਰ ਅੱਧਾ ਜਿਹੜਾ ਥਣ ਮੰਨ ਕੇ ਤੁਸੀਂ ਸੌਦਾ ਕਰ ਲਿਓ। ਉਨੱਤੀ ਹਜ਼ਾਰ ਮੁੱਲ ਆ, ਉਨੱਤੀ ਹਜ਼ਾਰ ਦੇ ਵਿੱਚੋਂ ਕੋਈ ਮੌਕੇ ਦੀ ਗੇਮ ਆ ਦੋਸਤੋ, ਕੋਈ ਛੋਟ ਛੱਪਾ ਹੋ ਜਾਊਗਾ। ਉਸ ਤੋਂ ਪਹਿਲਾਂ ਆਪਦਾ ਬਿਲਕੁਲ ਪਸ਼ੂ ਜਿਹੜਾ ਤਸੱਲੀ ਕਰ ਲਿਓ ਚਵਾਈ ਕਰਕੇ ਹੱਥੀਂ, ਠੀਕ ਆ। ਥਣ ਥੁਣ ਪ੍ਰੋਪਰ ਬੱਚੀ ਦਾ ਬਿਲਕੁਲ ਮੁੱਠੀ ਥਣ, ਪਹਿਲਾ ਸੂਆ ਸੂਈ ਆ, ਠੀਕ ਆ ਜੀ। ਉਨੱਤੀ ਹਜ਼ਾਰ ਦੇ ਵਿੱਚ ਦੇ ਦਿੱਤੀ ਜਾਊਗੀ। ਤੇ ਮਗਰ ਜਿਹੜਾ ਮੇਲ ਕਾਫ ਆ ਤੁਸੀਂ ਵੇਖ ਲਓ ਬੱਚਾ, ਠੀਕ ਆ। ਨੰਬਰ ਵੀਰ ਗੁਰਜੰਟ ਦੇ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਜਿਹੜੀ ਆ ਕਾਲ ਕਰ ਸਕਦੇ ਜੀ। ਉਹ ਵਹਿੜਾਂ ਦੇ ਵਿੱਚ ਵੀਰ ਗੁਰਜੰਟ ਦੇ ਕੋਲ ਆਉਂਦੇ ਆ, ਪਹਿਲਾਂ ਵੀ ਮੈਂ ਜ਼ਿਕਰ ਕੀਤਾ। ਸੋ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਜੇ, ਵਹਿੜਾਂ ਖਰੀਦਣ ਵਾਸਤੇ ਸੰਪਰਕ ਕਰ ਸਕਦੇ ਜੇ, ਵੈਸੇ ਵੇਚਣ ਵੇਚਣ ਵਾਸਤੇ ਵੀ ਤੁਸੀਂ ਸੰਪਰਕ ਕਰ ਸਕਦੇ ਜੇਕਰ ਕਿਸੇ ਵੀਰ ਨੇ ਕੋਈ ਵਹਿੜ ਵੇਚਣੀ ਆ, ਤੇ ਉਹ ਵੀ ਵੀਰ ਦਾ ਕੰਮ ਆ ਵੀ ਪਸ਼ੂ ਸੇਲ ਪਰਚੇਜ ਦਾ ਕੰਮ ਆ, ਵੀ ਪਸ਼ੂ ਖਰੀਦੇ ਵੀ ਜਾਂਦੇ ਆ ਤੇ ਵੇਚੇ ਵੀ ਜਾਂਦੇ ਆ।
ਧਿਆਨ ਇੱਧਰ ਰੱਖੋ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।